ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਕਰਦੇ ਹਾਂ ਲੇਖਿਕਾ ਤਕਦੀਰ ਕੌਰ ਦੀ ਲਿਖੀ ਹੋਈ ਕਹਾਣੀ ਮਤਰੇਈ ਮਾਂ ਸਕੀ ਧੀ ਦਾ ਭਾਗ ਦੂਜਾ। ਲੜੀ ਜੋੜਨ ਲਈ ਪਿਛਲਾ ਭਾਗ ਦੇਖੋ ਜੀ। ਅਜੇ ਬਿੰਦਰ ਜੋਤ ਨੂੰ ਸਮਝਾ ਹੀ ਰਹੀ ਸੀ ਕਿ ਇੰਨੇ ਨੂੰ ਗੁਰਨਾਜ਼ ਅਤੇ ਗੁਰਬਾਜ਼ ਵੀ ਆ ਕੇ ਬੋਲੇ, "ਮੰਮਾ, ਸਾਨੂੰ ਵੀ ਰੋਟੀ ਪਾ ਦੇ।" ਜੋਤ ਨੇ ਜਦੋਂ ਘੜੀ ਵੱਲ ਦੇਖਿਆ ਤਾਂ ਸਕੂਲ ਬੱਸ ਆਉਣ ਵਾਸਤੇ ਬੱਸ 20 ਮਿੰਟ ਰਹਿ ਗਏ ਸਨ। ਜੋਤ ਨੂੰ ਗੁਰਨਾਜ਼ ਅਤੇ ਗੁਰਬਾਜ਼ ਨੂੰ ਜਲਦੀ ਖਾਣਾ ਖਾਣ ਨੂੰ ਬੋਲੀ ਅਤੇ ਆਪ ਹੱਥ ਧੋਣ ਲਈ ਲੌਬੀ 'ਚ ਲੱਗੀ ਵਾਸ਼ ਬੇਸਨ ਵੱਲ ਤੁਰ ਪਈ। ਬਿੰਦਰ ਨੇ ਗੁਰਬਾਜ਼ ਅਤੇ ਗੁਰਨਾਜ਼ ਨੂੰ ਥਾਲੀਆਂ ਵਿੱਚ ਖਾਣਾ ਪਾ ਕੇ ਦਿੱਤਾ ਅਤੇ ਦਬਕਾ ਮਾਰਦੇ ਹੋਏ ਜਲਦੀ ਨਾਲ ਖਾਣਾ ਖਾਣ ਨੂੰ ਬੋਲੀ। ਆਪ ਜੋਤ ਬਾਹਰ ਗੇਟ ਕੋਲ ਖੜ੍ਹੀ ਹੋ ਕੇ ਬੱਸ ਦਾ ਇੰਤਜ਼ਾਰ ਕਰਨ ਲੱਗੀ। ਜਦੋਂ ਜੋਤ ਨੂੰ ਮੋੜ ਕੋਲ ਬੱਸ ਆਉਂਦੀ ਦਿਖੀ ਤਾਂ ਭੱਜ ਕੇ ਅੰਦਰ ਆ ਕੇ ਆਪਣੇ ਭੈਣ ਭਰਾ ਨੂੰ ਉੱਚੀ ਆਵਾਜ਼ ਲਗਾਉਂਦੀ ਬੋਲੀ, "ਓਏ ਗੁਰਬਾਜ਼, ਗੁਰਨਾਜ਼, ਬੱਸ ਆ ਗਈ, ਆ ਜਾਓ, ਮੰਮਾ ਭੇਜ ਦਿਓ ਇਹਨਾਂ ਨੂੰ, ਬੱਸ ਆ ਗਈ ਐ।" ਜੋਤ ਦੀ ਆਵਾਜ਼ ਸੁਣ ਗੁਰਬਾਜ਼ ਅਤੇ ਗੁਰਨਾਜ਼ ਆਪਣਾ ਬੈਗ ਚੱਕੀ ਭੱਜੇ ਆਏ ਅਤੇ ਗੇਟ ਤੋਂ ਬਾਹਰ ਆ ਕੇ ਜੋਤ ਕੋਲ ਖਲੋ ਗਏ। ਇੰਨੇ ਨੂੰ ਬੱਸ ਵੀ ਆ ਗਈ ਅਤੇ ਤਿੰਨਾਂ ਨੂੰ ਬੱਸ 'ਚ ਬਿਠਾ ਕੇ ਘਰ ਦੇ ਅੰਦਰ ਆਉਂਦਿਆਂ ਬਿੰਦਰ ਵਿਹੜੇ 'ਚ ਮੰਜੀ 'ਤੇ ਬੈਠੀ ਕਿਸ਼ਨ ਕੌਰ ਨੂੰ ਰੋਟੀ ਬਾਰੇ ਪੁੱਛਿਆ। ਬਿੰਦਰ ਦੇ ਪੁੱਛਣ 'ਤੇ ਕਿਸ਼ਨ ਕੌਰ ਅੱਗੋਂ ਪਿਆਰ ਨਾਲ ਬੋਲੀ, "ਪੁੱਤ, ਮਨਪ੍ਰੀਤ ਨੂੰ ਆ ਲੈਣ ਦੇ, ਫਿਰ ਪਕਾ ਲਵੀਂ, ਕਿੱਥੇ ਵਾਰ-ਵਾਰ ਅੰਨ ਪਾਣੀ 'ਚ ਹੀ ਰੁੱਝੀ ਰਹੇਂਗੀ, ਓਨਾ ਚਿਰ ਤੂੰ ਹੋਰ ਕੋਈ ਕੰਮ ਕਰ ਲੈ।" "ਹਾਂਜੀ ਮੰਮੀ ਜੀ," ਕਹਿੰਦੀ ਬਿੰਦਰ ਝਾੜੂ ਫੜ ਕੇ ਘਰ ਦੀ ਸਫ਼ਾਈ ਕਰਨ ਵਿੱਚ ਜੁਟ ਗਈ। ਉੱਧਰ ਜੋਤ ਹੁਣਾਂ ਦੀ ਬੱਸ ਵੀ ਸਕੂਲ ਪੁੱਜ ਗਈ ਅਤੇ ਸਾਰੇ ਬੱਚੇ ਬੱਸ ਵਿੱਚੋਂ ਉੱਤਰ ਕੇ ਆਪੋ-ਆਪਣੀ ਕਲਾਸ ਵਿੱਚ ਚਲੇ ਗਏ। ਜੋਤ ਵੀ ਆਪਣੀ ਕਲਾਸ ਵਿੱਚ ਜਾ ਕੇ ਆਪਣੀ ਸਹੇਲੀ ਅਮਨਜੋਤ ਕੋਲ ਬੈਠ ਗਈ। ਅਮਨਜੋਤ ਨੇ ਜੋਤ ਨੂੰ ਕੱਲ੍ਹ ਨਾ ਆਉਣ ਬਾਰੇ ਪੁੱਛਿਆ ਤਾਂ ਜੋਤ ਨੇ ਨਾ ਚਾਹੁੰਦੇ ਹੋਏ ਵੀ ਅਮਨ ਨੂੰ ਝੂਠ ਬੋਲ ਦਿੱਤਾ ਕਿ ਮੈਂ ਬਿਮਾਰ ਸੀ ਤਾਂ ਨਹੀਂ ਆਈ ਸਕੂਲ। ਇੰਨੇ ਨੂੰ ਜੋਤ ਦੇ ਕਲਾਸ ਵਿੱਚ ਉਹਨਾਂ ਦੇ ਅਕਾਊਂਟ ਵਾਲੇ ਅਧਿਆਪਕ ਦਾਖਲ ਹੋਏ ਅਤੇ ਉਹਨਾਂ ਬੱਚਿਆਂ ਨੂੰ ਸੰਬੋਧਨ ਕੀਤਾ, "ਤੁਹਾਡੇ ਪੇਪਰ ਅਗਲੇ ਮਹੀਨੇ ਸ਼ੁਰੂ ਹਨ ਅਤੇ ਤੁਹਾਡੀ ਡੇਟ ਸ਼ੀਟ ਬਾਹਰ ਨੋਟਿਸ ਬੋਰਡ 'ਤੇ ਲੱਗ ਚੁੱਕੀ ਹੈ।
ਸਾਰਿਆਂ ਨੇ ਨੋਟ ਕਰ ਲੈਣੀ। ਅੱਜ ਤੋਂ ਹੀ ਸਭ ਵਿਦਿਆਰਥੀ ਪੜ੍ਹਨਾ ਸ਼ੁਰੂ ਕਰ ਦੇਵੋ। ਇਸ ਲਈ ਜੇ ਕਿਸੇ ਨੂੰ ਕਿਸੇ ਚੈਪਟਰ ਵਿੱਚ ਕੋਈ ਸਮੱਸਿਆ ਹੈ ਤਾਂ ਪੁੱਛ ਸਕਦਾ ਹੈ। ਤੁਹਾਡੀਆਂ ਕਲਾਸਾਂ ਸਿਰਫ਼ ਆਹ 15 ਦਿਨ ਹੀ ਲੱਗਣੀਆਂ ਨੇ, ਫਿਰ ਪ੍ਰਿੰਸੀਪਲ ਮੈਮ ਦਾ ਆਰਡਰ ਹੈ ਕਿ ਤੁਹਾਨੂੰ ਫਰੀ ਕਰ ਦੇਣਾ ਹੈ। ਫਿਰ ਵਾਰੋ-ਵਾਰੀ ਜਿਸ ਬੱਚੇ ਨੂੰ ਜਿਸ ਚੈਪਟਰ ਵਿੱਚ ਕੁਝ ਨਹੀਂ ਸੀ ਆਉਂਦਾ, ਉਹ ਅਧਿਆਪਕ ਤੋਂ ਸਮਝਣ ਲਈ ਚਲੇ ਜਾਂਦੇ। ਅਮਨ ਅਤੇ ਜੋਤ ਵੀ ਇੱਕ ਦੂਜੇ ਨਾਲ ਪੇਪਰਾਂ ਦੀ ਤਿਆਰੀ ਸੰਬੰਧੀ ਸਲਾਹ ਕਰਨ ਲੱਗ ਗਈਆਂ। ਚਾਰ ਲੈਕਚਰ ਤੋਂ ਬਾਅਦ ਰਿਸੈਸ ਹੋ ਗਈ ਅਤੇ ਸਾਰੇ ਬੱਚੇ ਆਪਣਾ-ਆਪਣਾ ਟਿਫਨ ਕੱਢ ਕੇ ਖਾਣਾ ਖਾਣ ਲੱਗ ਗਏ। ਰਿਸੈਸ ਖ਼ਤਮ ਹੋਣ ਤੋਂ ਬਾਅਦ ਫਿਰ ਇੱਦਾਂ ਹੀ ਸਾਰਾ ਦਿਨ ਲੈਕਚਰ ਲੱਗਦੇ ਰਹੇ ਅਤੇ ਸਾਰੇ ਅਧਿਆਪਕ ਬੱਚਿਆਂ ਨੂੰ ਨਾ ਆਉਂਦੇ ਪ੍ਰਸ਼ਨ ਸਮਝਾਉਂਦੇ ਰਹੇ। ਸਾਰੇ ਲੈਕਚਰ ਲੱਗਣ ਤੋਂ ਬਾਅਦ ਛੁੱਟੀ ਹੋ ਗਈ ਅਤੇ ਸਾਰੇ ਬੱਚੇ ਬੈਗ ਚੁੱਕ ਕੇ ਆਪੋ ਆਪਣੀ ਬੱਸ ਵੱਲ ਨੂੰ ਤੁਰ ਪਏ। ਜੋਤ ਵੀ ਬੱਸ ਵਿੱਚ ਬੈਠ ਕੇ ਆਪਣੇ ਭਰਾ ਅਤੇ ਭੈਣ ਦਾ ਇੰਤਜ਼ਾਰ ਕਰਨ ਲੱਗੀ। ਥੋੜ੍ਹੀ ਦੇਰ ਨੂੰ ਗੁਰਨਾਜ਼ ਅਤੇ ਗੁਰਬਾਜ਼ ਵੀ ਆ ਕੇ ਬੱਸ ਵਿੱਚ ਬੈਠ ਗਏ। ਕੁਝ ਸਮੇਂ ਬਾਅਦ ਜਦ ਸਾਰੇ ਬੱਚੇ ਬੱਸ ਵਿੱਚ ਆ ਗਏ ਤਾਂ ਬੱਸ ਚੱਲ ਪਈ। ਸ਼ਾਮ 3:30 ਵਜੇ ਤੱਕ ਜੋਤ ਹੁਣਾਂ ਦੀ ਬੱਸ ਉਹਨਾਂ ਦੇ ਘਰ ਅੱਗੇ ਪਹੁੰਚ ਗਈ ਅਤੇ ਬੱਸ 'ਚੋਂ ਉੱਤਰ ਕੇ ਜੋਤ ਨੇ ਆਪਣੇ ਘਰ ਦੀ ਡੋਰ ਬੈਲ ਵਜਾਈ ਅਤੇ ਬੈਲ ਦੀ ਆਵਾਜ਼ ਸੁਣਦੇ ਹੀ ਮਨਪ੍ਰੀਤ ਗੇਟ ਖੋਲ੍ਹਣ ਲਈ ਭੱਜਾ ਆਇਆ। ਗੁਰਬਾਜ਼ ਆਪਣੇ ਪਾਪਾ ਨੂੰ ਦੇਖ ਕੇ ਉਹਨਾਂ ਦੀ ਗੋਦੀ ਚੜ੍ਹ ਗਿਆ। ਸਾਰੇ ਜਣੇ ਅੰਦਰ ਚਲੇ ਗਏ ਅਤੇ ਬੈਗ ਇੱਕ ਪਾਸੇ ਮੇਜ਼ 'ਤੇ ਰੱਖ ਦਿੱਤੇ। ਬਿੰਦਰ ਨੇ ਆਪਣੇ ਤਿੰਨਾਂ ਬੱਚਿਆਂ ਨੂੰ ਪਾਣੀ ਦਿੱਤਾ ਅਤੇ ਬੋਲੀ ਕਿ ਜਾਓ, ਪਹਿਲਾਂ ਜਾ ਕੇ ਸਾਰੇ ਜਣੇ ਕੱਪੜੇ ਬਦਲ ਕੇ ਆਓ, ਮੈਂ ਥਾਲੀਆਂ 'ਚ ਰੋਟੀ ਪਾਉਂਦੀ ਹਾਂ। ਸਾਰੇ ਜਣੇ ਕੱਪੜੇ ਬਦਲ ਕੇ ਆ ਕੇ ਮੰਜੇ 'ਤੇ ਬੈਠ ਗਏ। ਬਿੰਦਰ ਨੇ ਸਭ ਨੂੰ ਰੋਟੀ ਫੜਾਈ। ਇੰਨੇ ਨੂੰ ਜੋਤ ਦੱਸਣ ਲੱਗ ਗਈ ਕਿ ਪਾਪਾ, ਮੇਰੇ ਪੇਪਰਾਂ ਦੀ ਡੇਟ ਸ਼ੀਟ ਆ ਗਈ ਹੈ ਅਤੇ ਅਗਲੇ ਮਹੀਨੇ ਦੀ 15 ਤੋਂ ਮੇਰੇ ਪੇਪਰ ਸ਼ੁਰੂ ਹਨ। ਇਹ ਸੁਣਦੇ ਹੀ ਬਿੰਦਰ ਝਟਪਟ ਜੋਤ ਨੂੰ ਬੋਲੀ ਕਿ ਪੁੱਤ, ਫਿਰ ਤੂੰ ਘਰ ਦਾ ਕੋਈ ਕੰਮ ਨਹੀਂ ਕਰਨਾ, ਮੈਂ ਆਪੇ ਹੀ ਸਭ ਕੰਮ ਕਰ ਲਵਾਂਗੀ, ਤੂੰ ਬਸ ਆਪਣੇ ਪੇਪਰਾਂ ਦੀ ਤਿਆਰੀ ਵੱਲ ਧਿਆਨ ਦੇ। ਇਸ ਤੋਂ ਪਹਿਲਾਂ ਕਿ ਬਿੰਦਰ ਅੱਗੇ ਕੁਝ ਬੋਲਦੀ, ਮਨਪ੍ਰੀਤ ਵਿੱਚੋਂ ਹੀ ਗੱਲ ਕੱਟਦੇ ਹੋਏ ਬੋਲਿਆ, ਪਹਿਲਾਂ ਰੋਟੀ ਤਾਂ ਖਾ ਲਓ ਆਰਾਮ ਨਾਲ, ਫਿਰ ਗੱਲਾਂ ਕਰ ਲਿਆ ਜੇ। ਰੋਟੀ ਖਾਣ ਤੋਂ ਬਾਅਦ ਜੋਤ ਨੇ ਸਾਰੇ ਭਾਂਡੇ ਚੁੱਕ ਕੇ ਰਸੋਈ ਵਿੱਚ ਰੱਖ ਦਿੱਤੇ। ਬਿੰਦਰ ਨੇ ਜੋਤ ਨੂੰ ਕੁਝ ਚਿਰ ਆਰਾਮ ਕਰਨ ਨੂੰ ਬੋਲ ਆਪ ਰਸੋਈ 'ਚ ਭਾਂਡੇ ਮਾਂਜਣ ਚਲੀ ਗਈ। ਜੋਤ ਦੇ ਛੋਟੇ ਭੈਣ-ਭਰਾ ਆਪਸ ਵਿੱਚ ਖੇਡਣ ਲੱਗ ਗਏ। ਜੋਤ ਜਾ ਕੇ ਕਿਸ਼ਨ ਕੌਰ ਕੋਲ ਬੈਠ ਕੇ ਗੱਲਾਂ ਕਰਨ ਲੱਗੀ।
ਕਿਸ਼ਨ ਕੌਰ ਦਾ ਜੋਤ ਨਾਲ ਬਹੁਤ ਮੋਹ ਸੀ ਅਤੇ ਜੋਤ ਦਾ ਸਿਰ ਵੀ ਦਰਦ ਕਰੇ ਤਾਂ ਉਸਨੂੰ ਚਿੰਤਾ ਹੋ ਜਾਂਦੀ ਸੀ। ਇਹੀ ਵਤੀਰਾ ਜੋਤ ਦੀ ਮੰਮੀ ਬਿੰਦਰ ਦਾ ਜੋਤ ਪ੍ਰਤੀ ਸੀ। ਉਹ ਆਪਣੇ ਸਾਰੇ ਬੱਚਿਆਂ ਵਿੱਚੋਂ ਸਭ ਤੋਂ ਜ਼ਿਆਦਾ ਜੋਤ ਦਾ ਮੋਹ ਕਰਦੀ ਸੀ, ਪਰ ਮਨਪ੍ਰੀਤ ਆਪਣੇ ਸਭ ਬੱਚਿਆਂ ਨਾਲ ਇੱਕੋ ਜਿੰਨਾ ਮੋਹ ਕਰਦਾ ਸੀ। ਇਸ ਦੇ ਉਲਟ ਜੋਤ ਛੋਟੇ ਭੈਣ-ਭਰਾ ਦਾ ਆਪਣੇ ਪਾਪਾ ਨਾਲ ਅਤੇ ਜੋਤ ਦੀ ਜਾਨ ਆਪਣੀ ਮੰਮੀ ਵਿੱਚ ਵੱਸਦੀ ਸੀ। ਜੇ ਕਿਤੇ ਜੋਤ ਦੇ ਨਾਨਕਿਆਂ ਨੇ ਜੋਤ ਨੂੰ ਛੁੱਟੀਆਂ ਵਿੱਚ ਉਹਨਾਂ ਕੋਲ ਆ ਕੇ ਰਹਿਣ ਨੂੰ ਕਹਿਣਾ ਤਾਂ ਜੋਤ ਦਾ ਇੱਕੋ ਜਵਾਬ ਹੁੰਦਾ, "ਮੰਮਾ ਨੂੰ ਵੀ ਰੱਖੋ, ਫਿਰ ਮੈਂ ਵੀ ਰਹਿ ਲਵਾਂਗੀ।" ਜੋਤ ਬਿੰਦਰ ਤੋਂ ਬਿਨਾਂ ਕਿਤੇ ਵੀ ਇਕੱਲੀ ਜਾ ਕੇ ਰਾਜ਼ੀ ਨਹੀਂ ਸੀ ਅਤੇ ਨਾ ਹੀ ਬਿੰਦਰ ਦਾ ਦਿਲ ਕਰਦਾ ਸੀ ਜੋਤ ਨੂੰ ਇਕੱਲੇ ਭੇਜਣ ਨੂੰ। ਕਿਸ਼ਨ ਕੌਰ ਕੋਲ ਬੈਠ ਕੇ ਜੋਤ ਹਮੇਸ਼ਾ ਆਪਣੇ ਦਾਦੇ ਦੀਆਂ ਗੱਲਾਂ ਸੁਣਦੀ ਰਹਿੰਦੀ, ਕਿਉਂਕਿ ਜੋਤ ਬਹੁਤ ਛੋਟੀ ਸੀ ਅਤੇ ਉਸ ਦੇ ਦਾਦਾ ਜੀ ਦੀ ਮੌਤ ਹੋ ਚੁੱਕੀ ਸੀ। ਜਦੋਂ ਉਹ ਦੂਜਿਆਂ ਬੱਚਿਆਂ ਤੋਂ ਉਹਨਾਂ ਦੇ ਦਾਦਾ ਜੀ ਬਾਰੇ ਸੁਣਦੀ ਤਾਂ ਉਸਦੇ ਦਿਲ ਵਿੱਚ ਆਪਣੇ ਦਾਦੇ ਬਾਰੇ ਜਾਣਨ ਦੀ ਉਤਸੁਕਤਾ ਵੱਧ ਜਾਂਦੀ। ਇਸ ਲਈ ਜਦੋਂ ਵੀ ਜੋਤ ਕੋਲ ਸਮਾਂ ਹੁੰਦਾ, ਉਹ ਕਿਸ਼ਨ ਕੌਰ ਕੋਲ ਬੈਠ ਕੇ ਆਪਣੇ ਦਾਦੇ ਦੀਆਂ ਗੱਲਾਂ ਛੋਹ ਲੈਂਦੀ। ਅੱਜ ਵੀ ਜੋਤ ਨੇ ਕਿਸ਼ਨ ਕੌਰ ਕੋਲ ਬੈਠਦਿਆਂ ਹੀ ਫਿਰ ਆਪਣੇ ਦਾਦੇ ਦੀਆਂ ਗੱਲਾਂ ਛੇੜ ਲਈਆਂ ਤੇ ਬੋਲੀ, "ਹਾਂਜੀ ਬੀਬੀ ਜੀ, ਬਾਪੂ ਜੀ ਬਾਰੇ ਹੋਰ ਚਾਨਣਾ ਪਾਓ, ਕਦੇ ਲੜਦੇ ਵੀ ਹੁੰਦੇ ਸੀ ਤੁਹਾਡੇ ਨਾਲ ਕਿ ਨਹੀਂ? ਜਿਵੇਂ ਮੰਮੀ-ਪਾਪਾ ਦੀ ਕਦੇ-ਕਦੇ ਆਪਸ ਵਿੱਚ ਬਹਿਸ ਹੋ ਜਾਂਦੀ ਹੈ।" "ਨਾ ਪੁੱਤ, ਤੇਰਾ ਦਾਦਾ ਤਾਂ ਬਹੁਤ ਸਾਊ ਸੀ, ਕਦੇ ਨਹੀਂ ਲੜਿਆ ਮੇਰੇ ਨਾਲ।" ਬੀਜੀ ਉਦਾਸ ਹੁੰਦੇ ਹੋਏ ਬੋਲੀ। ਜੋਤ ਨੇ ਜਦੋਂ ਬੀਜੀ ਦੇ ਚਿਹਰੇ ਦੀ ਉਦਾਸੀ ਪੜ੍ਹੀ ਤਾਂ ਉਹ ਗੱਲ ਨੂੰ ਹਾਸੇ ਵਿੱਚ ਟਾਲਦੇ ਹੋਏ ਬੋਲੀ, "ਬੀਜੀ, ਜਿੰਨਾ ਤੁਹਾਡੇ ਕੋਲੋਂ ਹੁਣ ਤੱਕ ਸੁਣਿਆ, ਬਾਪੂ ਜੀ ਤਾਂ ਮੈਨੂੰ ਸਾਊ ਹੀ ਲੱਗਦੇ ਐ। ਮੈਂ ਤਾਂ ਤੁਹਾਡੀ ਗੱਲ ਕੀਤੀ ਐ, ਤੁਸੀਂ ਲੜਦੇ ਸੀ ਕਿ ਨਹੀਂ ਬਾਪੂ ਜੀ ਨਾਲ?" ਇੰਨਾ ਕਹਿੰਦਿਆਂ ਜੋਤ ਹੱਸਣ ਲੱਗ ਗਈ। ਕਿਸ਼ਨ ਕੌਰ ਵੀ ਜੋਤ ਦੇ ਮੋਢੇ 'ਤੇ ਹਲਕੀ ਜਿਹੀ ਚਪੇੜ ਮਾਰ ਕੇ ਇਹ ਕਹਿੰਦੀ ਹੱਸ ਪਈ ਕਿ ਵੱਡੀ ਆਈ ਚਲਾਕੋ, ਜ਼ਿਆਦਾ ਨਹੀਂ ਗੱਲਾਂ ਆਉਣ ਲੱਗ ਪਈਆਂ ਤੈਨੂੰ। ਹੁਣ ਇੰਨੇ ਨੂੰ ਬਿੰਦਰ ਵੀ ਗੋਭੀ ਆਲੂ ਛਿੱਕੂ 'ਚ ਲੈ ਕੇ ਉਹਨਾਂ ਕੋਲ ਆ ਕੇ ਬੈਠ ਗਈ ਅਤੇ ਜੋਤ ਨੂੰ ਬੋਲੀ ਕਿ ਪੁੱਤ, ਹੁਣ ਥੋੜ੍ਹਾ ਪੜ੍ਹ ਲੈ, ਨਾਲੇ 4 ਵੱਜ ਗਏ ਆ, ਗੁਰਨਾਜ਼ ਅਤੇ ਗੁਰਬਾਜ਼ ਨੂੰ ਵੀ ਟਿਊਸ਼ਨ ਜਾਣ ਲਈ ਕਹਿ, ਨਹੀਂ ਤਾਂ ਇਹਨਾਂ ਨੇ ਲੇਟ ਹੋ ਜਾਣਾ ਹੈ। ਬਿੰਦਰ ਅਤੇ ਕਿਸ਼ਨ ਕੌਰ ਬੈਠ ਕੇ ਆਪਸ ਵਿੱਚ ਗੱਲਾਂ ਕਰਨ ਲੱਗ ਗਈਆਂ। ਇੰਨੇ ਨੂੰ ਮਨਪ੍ਰੀਤ ਹੁਣਾਂ ਨੇ ਰੱਖਿਆ ਸੀਰੀ ਆ ਗਿਆ ਚਾਹ ਲੈਣ ਲਈ। ਕਿਸ਼ਨ ਕੌਰ ਸੀਰੀ ਨੂੰ ਦੇਖਦੇ ਹੋਏ ਬਿੰਦਰ ਨੂੰ ਬੋਲੀ ਕਿ ਜਾ ਧੀਏ, ਤੂੰ ਇਸ ਨੂੰ ਰੋਟੀ ਅਤੇ ਚਾਹ ਪਾ ਕੇ ਦੇ, ਸਬਜ਼ੀ ਮੈਂ ਕੱਟ ਦਿੰਦੀ ਹਾਂ।
ਅੱਜ ਖੇਤਾਂ ਵਿੱਚ ਕੰਮ ਜ਼ਿਆਦਾ ਹੋਣ ਕਰਕੇ ਸੀਰੀ ਰੋਟੀ ਖਾਣ ਘਰ ਲੇਟ ਆਇਆ। ਬਿੰਦਰ ਉੱਠ ਕੇ ਸੀਰੀ ਨੂੰ ਰੋਟੀ ਫੜਾਉਣ ਚਲੀ ਗਈ। ਗੁਰਬਾਜ਼ ਅਤੇ ਗੁਰਨਾਜ਼ ਆਪਣਾ ਬਸਤਾ ਚੁੱਕ ਟਿਊਸ਼ਨ ਨੂੰ ਤੁਰ ਪਏ। ਜੋਤ ਵੀ ਕਮਰੇ 'ਚ ਬੈਠ ਕੇ ਆਪਣਾ ਪੜ੍ਹਨ ਲੱਗ ਗਈ। ਮਨਪ੍ਰੀਤ ਵੀ ਬਾਲਟੀ ਚੁੱਕ ਮੱਝਾਂ ਦੀਆਂ ਧਾਰਾਂ ਕੱਢਣ ਹਵੇਲੀ ਨੂੰ ਤੁਰ ਪਿਆ। ਸੀਰੀ ਨੂੰ ਰੋਟੀ ਦੇ ਕੇ ਬਿੰਦਰ ਪਿਆਜ਼ ਲੈ ਕੇ ਕਿਸ਼ਨ ਕੌਰ ਕੋਲ ਆ ਕੇ ਮੁੜ ਬੈਠ ਗਈ ਅਤੇ ਦੂਜੀ ਕਰਦ ਨਾਲ ਪਿਆਜ਼ ਛਿੱਲਣ ਲੱਗ ਗਈ। ਇੰਨੇ ਨੂੰ ਫ਼ੋਨ ਦੀ ਬੈੱਲ ਵੱਜੀ ਤਾਂ ਜੋਤ ਫ਼ੋਨ ਲੈ ਕੇ ਬਿੰਦਰ ਕੋਲ ਭੱਜੀ ਆਈ, "ਮੰਮਾ, ਆਹ ਲਓ ਫ਼ੋਨ ਆਇਆ ਹੈ।" ਜਦੋਂ ਬਿੰਦਰ ਨੇ ਫ਼ੋਨ ਦੀ ਸਕਰੀਨ 'ਤੇ ਦੇਖਿਆ ਤਾਂ ਫ਼ੋਨ ਪਰਮਜੀਤ ਦਾ ਸੀ। ਬਿੰਦਰ ਨੇ ਫ਼ੋਨ ਚੱਕਦੇ ਸਾਰ ਬੋਲੀ, "ਸਤਿ ਸ੍ਰੀ ਅਕਾਲ ਦੀਦੀ।" ਪਰਮਜੀਤ ਨੇ ਅੱਗੋਂ ਹੱਸਦੇ ਹੋਏ ਜਵਾਬ ਦਿੰਦੀ ਹੋਈ ਬੋਲੀ, "ਸਤਿ ਸ੍ਰੀ ਅਕਾਲ ਬਿੰਦਰ, ਕਿਵੇਂ ਆਂ ਅਤੇ ਪਰਿਵਾਰ ਕਿਵੇਂ ਆ ਸਾਰਾ?" ਬਿੰਦਰ: ਸਾਰੇ ਠੀਕ ਨੇ, ਤੁਸੀਂ ਸੁਣਾਓ, ਤੁਹਾਡੇ ਕਿਵੇਂ ਨੇ ਸਭ? ਪਰਮਜੀਤ: ਸਭ ਵਧੀਆ, ਅਸੀਂ ਅੱਜ ਦਿੱਲੀ ਜਾ ਰਹੇ ਹਾਂ, ਕੱਲ੍ਹ ਸਵੇਰੇ ਦੀ ਸਾਡੀ ਫਲਾਈਟ ਆ। ਮੈਂ ਸੋਚਿਆ ਫ਼ੋਨ ਹੀ ਕਰ ਲਵਾਂ। ਬਿੰਦਰ: ਵਧੀਆ ਕੀਤਾ ਦੀਦੀ, ਅਸੀਂ ਵੀ ਕਿੰਨਾ ਕਰਨਾ ਸੀ, ਬਸ ਬੱਚਿਆਂ 'ਚ ਸਮੇਂ ਦਾ ਪਤਾ ਨਹੀਂ ਲੱਗਦਾ। ਇੱਕ ਗੁਰਨਾਜ਼ ਅਤੇ ਗੁਰਬਾਜ਼ ਦੇ ਵੀ ਪੇਪਰ ਹੋ ਰਹੇ ਆ, ਉਹਨਾਂ ਵੱਲ ਵੀ ਧਿਆਨ ਦੇਣਾ ਪੈਂਦਾ। ਪਰਮਜੀਤ: ਚੱਲ ਕੋਈ ਨਾ, ਤੂੰ ਕਰ ਲਿਆ, ਮੈਂ ਕਰ ਲਿਆ, ਇੱਕੋ ਗੱਲ ਹੀ ਐ। ਹੋਰ ਮਾਸੀ ਜੀ ਕਿਵੇਂ ਐ? ਬਿੰਦਰ: ਠੀਕ ਨੇ ਉਹ ਵੀ, ਮੇਰੇ ਕੋਲ ਹੀ ਬੈਠੇ ਹਨ। ਤੁਸੀਂ ਸੁਣਾਓ, ਤੁਹਾਡੀ ਤਿਆਰੀ ਹੋ ਗਈ ਸਾਰੀ? ਪਰਮਜੀਤ: ਹਾਂ ਬਿੰਦਰ, ਹੋ ਗਈ ਸਾਰੀ ਤਿਆਰੀ, ਬਸ ਰੋਟੀ ਖਾ ਕੇ ਨਿਕਲ ਜਾਣਾ ਹੈ ਏਅਰਪੋਰਟ ਲਈ। ਹੋਰ ਸਾਡੀ ਧੀ ਦਾ ਕੀ ਹਾਲ ਚਾਲ ਹੈ? ਬਿੰਦਰ: ਵਧੀਆ ਦੀਦੀ, ਉਹਦੇ ਪੇਪਰ ਸ਼ੁਰੂ ਨੇ ਅਗਲੇ ਮਹੀਨੇ ਤੋਂ, ਪੜ੍ਹ ਰਹੀ ਹੈ ਅੰਦਰ। ਕਰਾਵਾਂ ਗੱਲ, ਜੇ ਤੁਸੀਂ ਕਰਨੀ ਹੈ? ਪਰਮਜੀਤ: ਨਹੀਂ ਚੱਲ ਰਹਿਣ ਦੇ, ਪੜ੍ਹ ਲੈਣ ਦੇ ਜੋਤ ਨੂੰ। ਬਸ ਮੇਰਾ ਪਿਆਰ ਦੇਵੀਂ ਸਾਡੀ ਧੀ ਰਾਣੀ ਨੂੰ। ਚੱਲ ਠੀਕ ਆ ਫਿਰ, ਕੈਨੇਡਾ ਪਹੁੰਚ ਕੇ ਕਾਲ ਕਰੂੰ ਤੈਨੂੰ। ਬਿੰਦਰ: ਠੀਕ ਆ ਦੀਦੀ, ਕਹਿੰਦਿਆਂ ਫ਼ੋਨ ਕੱਟ ਦਿੱਤਾ। ਕਿਸ਼ਨ ਕੌਰ ਬਿੰਦਰ ਦੀਆਂ ਗੱਲਾਂ ਸੁਣ ਕੇ ਬੋਲੀ, ਜੇ ਉਹ ਕਹਿੰਦੇ ਸੀ ਤਾਂ ਗੱਲ ਕਰਵਾ ਦੇਣੀ ਸੀ ਜੋਤ ਨਾਲ, ਅਗਲੇ ਸੋਚਣ ਗੇ ਨਾਲ ਵੀ ਇਹ ਜ਼ਿਆਦਾ ਹੀ ਜਿੱਦਾਂ ਪੁਗਾ ਰਹੇ ਨੇ। ਨਹੀਂ ਮੰਮੀ ਜੀ, ਜੋਤ ਜਿੰਨੀ ਗੱਲ ਘੱਟ ਕਰੂ ਵਧੀਆ। ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ। ਧੰਨਵਾਦ। Thanks for watching.